ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਕਛਹਿਰਾ ਤਿਆਰ ਕੀਤਾ, ਜਿਹਦੀ ਲੰਬਾਈ ਹੈਗੀ ਚੌਦਾਂ, ਘੇਰਾ ਹੈਗਾ ਜੀ ਬੱਤੀ ਇੰਚ ਤਿਆਰ, ਠੀਕ ਹੈ ਜੀ। ਦੇਖੋ ਜੀ, ਵਧੀਆ ਫਿਨਿਸ਼ਿੰਗ ਨਾਲ ਤਿਆਰ ਹੋਇਆ ਹੋਇਆ ਕਛਹਿਰਾ। ਬੱਤੀ ਇੰਚ ਘੇਰਾ, ਚੌਦਾਂ ਇੰਚ ਲੰਬਾਈ, ਠੀਕ ਹੈ ਜੀ। ਮੂਹਰੀ ਹੈਗੀ ਆ ਜੀ ਸਾਢੇ ਚੌਦਾਂ ਤਿਆਰ, ਠੀਕ ਹੈ ਜੀ। ਕਿਸੇ ਵੀ ਮੇਰੇ ਭੈਣ ਨੂੰ ਚਾਹੀਦਾ ਹੋਵੇ ਕਛਹਿਰਾ, ਜਿਹਦੀ ਕੀਮਤ ਹੈਗਾ ਡੇਢ ਸੌ ਰੁਪਏ। ਵਧੀਆ ਫਿਨਿਸ਼ਿੰਗ ਨਾਲ ਤਿਆਰ ਹੋਇਆ ਹੋਇਆ ਜੀ। ਇਹ ਰੇਬ ਹੁੰਦਾ ਤਾਂ ਕਰਕੇ ਲੱਗਦਾ ਕੋਈ ਵਲ ਨਹੀਂ ਹੈਗਾ, ਠੀਕ ਹੈ ਜੀ। ਪੌਂਚੇ ਵੀ ਬਹੁਤ ਵਧੀਆ ਤਿਆਰ ਕੀਤੇ ਹੋਏ ਨੇ। ਦੇਖੋ ਜੀ, ਇੱਕ ਫੁੱਲ ਸਾਈਜ਼ ਦੇ ਵਿੱਚ ਤਿਆਰ ਕੀਤਾ, ਜਿਹਦੀ ਲੈਂਥ ਘੇਰਾ ਉਨਤਾਲੀ ਆ ਜੀ, ਲੰਬਾਈ ਬਾਰਾਂ, ਮੂਹਰੀ ਸਾਢੇ ਸੋਲਾਂ, ਠੀਕ ਹੈ ਜੀ, ਮੂਹਰੀ ਸਾਢੇ ਸੋਲਾਂ। ਪੂਰਾ ਫੁੱਲ ਸਾਈਜ਼ ਤਿਆਰ ਆ, ਵਧੀਆ ਫਿਨਿਸ਼ਿੰਗ ਨਾਲ ਤਿਆਰ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਵਧੀਆ ਕੱਪੜਾ ਜੀ। ਕੀਮਤ ਹੈ ਜੀ ਇਹਨਾਂ ਦੀ ਡੇਢ ਸੌ ਰੁਪਈਆ ਇੱਕ ਦੀ, ਇੱਕ ਕਛਹਿਰੇ ਦੀ ਕੀਮਤ ਹੈ ਜੀ ਡੇਢ ਸੌ ਰੁਪਈਆ।